ਇਹ 15 ਸਾਲ ਪੁਰਾਣੀਆਂ ਜਿਹੜੀਆਂ ਗੱਡੀਆਂ ਉਹਨਾਂ ਨੂੰ ਇਹ ਟੈਕਸ ਲਾਇਆ ਜਾਵੇ ਇਹ ਬਾਹਰਲੇ ਜਿਹੜੀਆਂ ਕੰਟਰੀਆਂ ਨੇ ਉਹਨਾਂ ਦੇ ਵਿੱਚ ਪਤਾ ਕੀਤਾ ਜਾਵੇ ਉੱਥੇ 70 70 ਸਾਲ ਪੁਰਾਣੀਆਂ ਗੱਡੀਆਂ ਚੱਲਣੀਆਂ ਨੇ ਪੰਜਾਬ ਦੀ ਸਰਕਾਰ ਨੇ ਜਿਹੜਾ ਇਹ ਲਾਇਆ ਟੈਕਸ ਕਿ ਅੱਜ ਤੋਂ ਡੇਢ ਮਹੀਨਾ ਅੰਢ ਕੇ ਸਰਕਾਰ ਨੂੰ ਅਸੀਂ ਅਲਟੀਮੇਟ ਉਹ ਦਿੰਨੇ ਆ ਡੇਢ ਮਹੀਨੇ ਦੇ ਵਿੱਚ ਵਿੱਚ ਇਹਨੂੰ ਵਾਪਸ ਲਵੇ ਸਾਡੀ ਪੰਜਾਬ ਸਰਕਾਰ ਮੀਟਿੰਗ ਲਵੇ ਜੇ ਸਾਡੀ ਮੀਟਿੰਗ ਨਾਲ ਲਈ ਇਹ ਤੱਕ ਸਵਾਸਤਲਾ ਕੀਤਾ ਤੇ ਅਸੀਂ ਨਾਕੇ ਦੇ ਬੰਦ ਕਰਨਾ ਹੀ ਕਰਨਾ ਸਰਕਾਰ ਦਾ ਕੰਨਾਂ ਤਾਈ ਧੂਆਂ ਕੱਢਦਾਗੇ ਕਿਉਂਕਿ ਸਾਡੀ ਜਥੇਬੰਦੀ ਪੰਜਾਬ ਦੇ ਵਿੱਚ ਏਡੀ ਕਾਮਦਾਬ ਹੈ ਕਿ ਸਾਨੂੰ ਕਿਤੇ ਗੋਲੀਆਂ ਲਿਆਉਣ ਦੀ ਲੋੜ ਨਹੀਂ ਆ ਰਬੜ ਵੀ ਸਾਡੀ ਆ ਘੋੜਾ ਵੀ ਅਸੀਂ ਨਪੜਾ ਤੇ ਰੌਂਦ ਵੀ ਸਾਡੇ ਨੇ ਉਹਦੇ ਕਹਿਣ ਦਾ ਮਤਲਬ ਇਹ ਜੇ ਜਦੋਂ ਅਸੀਂ ਸਾਰੇ ਰੂਟਾ ਸਾਰੇ ਜਿੰਨੇ ਹਾਈਵੇ ਪੰਜਾਬ ਦੇ ਨੇ ਸਾਰਿਆਂ ਦੇ ਬੱਸਾ ਲਾ ਦਾਂਗੇ ਇੱਕ ਚਿੜੀ ਨਹੀਂ ਫੜਕੜੀ ਫਿਰ ਅਸੀਂ ਆਪਣੀ ਜਥੇਬਦੀ ਵੱਲੋਂ ਪੰਜਾਬ ਸਰਕਾਰ ਨੂੰ ਅਜੇ ਬੇਨਤੀ ਕਰਦੇ ਆ ਜਿਹੜਾ ਟੈਕਸ ਲਾਇਆ ਇਹਨੂੰ ਵਾਪਸ ਕੀਤਾ ਜਾਵੇ ਜਿਹੜੇ ਸਾਡੇ ਗਲਤ ਪ੍ਰਚਾਰ ਰਏ ਨੇ ਪੰਜਾਬ ਦੇ ਵਿੱਚ ਉਧਰ ਸਰਕਾਰ ਦਾ ਕੋਈ ਧਿਆਨ ਨਹੀਂ ਆ ਜਿੱਤੇ ਅਸੀਂ ਲਿਖ ਲੈ ਕੇ ਦਿੱਤਾ ਨੇ ਕਿ ਇੱਥੇ ਪਰਮਿਟ ਗਲਤ ਚੱਲ ਰਿਹਾ ਹੈ ਇਹਨਾਂ ਨੂੰ ਬੰਦ ਕੀਤਾ ਜਾਵੇ ਇਹ 1.5 ਮਹੀਨੇ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜਾ ਐਲਟੀਮੇਟਮ ਦਿੱਤਾ ਹੁਸ਼ਿਆਰਪੁਰ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਪਹਿਲੇ ਦਿਨ ਚੇਤਾਵਨੀ ਦੇਣ ਆਏ ਆ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਮਿੰਨੀ ਬਾਸ ਆਪਰੇਟਰ ਅਸੋਚੀ ਪੰਜਾਬ ਦੀ ਮੀਟਿੰਗ ਕੀਤੀ ਗਈ ਹੈ ਜਿਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਾਰੇ ਨੁਮਾਇੰਦੇ ਉੰਚੇ ਨੇ ਮਿਰਵਾ ਬਲਦੇਵ ਸਿੰਘ ਬੱਬੂ ਆ ਅੱਜ ਪੰਜਾਬ ਸਰਕਾਰ ਨੇ ਥੋੜੇ ਦਿਨ ਪਹਿਲਾਂ ਇੱਕ ਸਾਡੇ ਤੇ ਗ੍ਰੀਨ ਟੈਕਸ ਥੋਪਿਆ ਕਿ ਟਰੱਕਾਂ ਨੂੰ ਤੇ ਬੱਸਾਂ ਨੂੰ 6000 ਰੁਪਇਆ ਸਾਲਾਨਾ ਦੇਣਾ ਪਵੇਗਾ ਤੇ ਮਿੰਨੀਆਂ ਬੱਸਾਂ ਵਾਲਿਆਂ ਨੂੰ 4000 ਰੁਪਇਆ ਦੇਣਾ ਪਵੇਗਾ ਤੇ ਥੱਲੇ ਜਿਹੜੇ ਵਹੀਕਲ ਨੇ ਟਰੈਂਪੋ ਹੋ ਗਏ ਭਾਵੇਂ ਟਰੈਕ ਹੋ ਜੇ ਭਾਵੇਂ ਕਿਸੇ ਦਾ ਸਕੂਟਰ ਹੋ ਜੇ ਭਾਵੇਂ ਮੋਟਰਸਾਈਕਲ ਹੋਵੇ ਉਹਨਾਂ ਨੂੰ ਵੀ ਟੈਕਸ ਲਾਇਆ ਜਾਵੇਗਾ ਅਸੀਂ ਆਪਣੇ ਜਥੇਬੰਦੀ ਵੱਲੋਂ ਅੱਜ ਫੈਸਲਾ ਕੀਤਾ ਸ਼ਹਿਰਪੁਰ ਜ਼ਿਲ੍ਹੇ ਦੇ ਵਿੱਚ ਕਿ ਜਿਹੜਾ ਪੰਜਾਬ ਸਰਕਾਰ ਨੇ ਇਹ ਸਾਡੇ ਤੇ ਸਿੱਧੇ ਤੌਰ ਤੇ ਅਟੈਕ ਕੀਤਾ ਸਾਨੂੰ ਟੈਕਸ ਲਾਣਾ ਸੀ ਸਿੱਧਾ ਟੈਕਸ ਲਾਉਦੇ ਬੜਾ ਬੜਾ ਕੇ ਸਾਡੇ ਨਾਲ ਇਹ ਟੈਕਸ ਲਾਇਆ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਸਾਡੇ ਜਿੰਨੇ ਆਪਰੇਟਰ ਨੇ ਸਾਰੇ ਡਰਾਈਵਰਿ ਕਨੈਕਟਰੀ ਐਪ ਕਰ ਰਹੇ ਨੇ ਤੇ ਤੁਸੀਂ ਇਹ ਬੜੀ ਮਾੜੀ ਗੱਲ ਕੀਤੀ ਹੈ ਜਿਹੜੀ 15 ਸਾਲਾਂ ਵਾਲੀ ਕੰਡੀਸ਼ਨ ਕੋਈ ਸ਼ਹਿਦ ਘਰੋਂ ਕਿਸੇ ਅਫਸਰ ਨੇ ਤੁਹਾਡੇ ਕੰਨ ਚ ਗੱਲ ਪਾਈ ਹੋਵੇ ਤੇ 15 ਸਾਲ ਪੁਰਾਣੀਆਂ ਜਿਹੜੀਆਂ ਗੱਡੀਆਂ ਉਹਨਾਂ ਨੂੰ ਇਹ ਟੈਕਸ ਲਾਇਆ ਜਾਵੇ ਤੇ ਬਾਹਰਲੇ ਜਿਹੜੀਆਂ ਕੰਟਰੀਆਂ ਨੇ ਉਹਨਾਂ ਦੇ ਵਿੱਚ ਪਤਾ ਕੀਤਾ ਜਾਵੇ ਉੱਥੇ 70 70 ਸਾਲ ਪੁਰਾਣੀਆਂ ਗੱਡੀਆਂ ਚੱਲਣੀਆਂ ਨੇ ਇਹੋ ਜਿਹਾ ਕੋਈ ਟੈਕਸ ਨਹੀਂ ਹੈਗਾ ਪੰਜਾਬ ਦੀ ਸਰਕਾਰ ਨੇ ਜਿਹੜਾ ਇਹ ਲਾਇਆ ਟੈਕਸ ਅੱਜ ਹੀ ਫੈਸਲਾ ਕੀਤਾ ਹੈ ਕਿ ਅੱਜ ਤੋਂ 1.5 ਮਹੀਨਾ ਢੱਕੇ ਸਰਕਾਰ ਨੂੰ ਅਸੀਂ ਅਲਟੀਮੇਟ ਉਹ ਦਿੰਨੇ ਆ 1.5 ਮਹੀਨੇ ਦੇ ਵਿੱਚ ਵਿੱਚ ਇਹਨੂੰ ਵਾਪਸ ਲਵੇ ਸਾਡੀ ਪੰਜਾਬ ਸਰਕਾਰ ਮੀਟਿੰਗ ਲਵੇ ਜੇ ਸਾਡੀ ਮੀਟਿੰਗ ਨਾਲ ਲਈ ਇਹ ਟੈਕ ਸਵਾਸਤਲਾ ਕੀਤਾ ਤੇ ਅਸੀਂ ਨਾਕੇ ਬੰਦ ਕਰਨਾ ਹੀ ਕਰਨਾ ਸਰਕਾਰ ਦਾ ਕੰਨਾਤਈ ਧੂਆਂ ਕੱਢਦਾਗੇ ਕਿਉਂਕਿ ਸਾਡੀ ਜੇਤਬੰਦੀ ਪੰਜਾਬ ਦੇ ਵਿੱਚ ਏਡੀ ਕਾਮਯਾਬ ਹੈ ਕਿ ਸਾਨੂੰ ਕਿਉਂ ਗੋਲੀਆਂ ਲਿਆਉਣ ਦੀ ਲੋੜ ਨਹੀਂ ਆ ਰਬੜ ਵੀ ਸਾਡੀ ਆ ਘੋੜਾ ਵੀ ਅਸੀਂ ਨਪੜਾ ਤੇ ਰੌਂਦ ਵੀ ਸਾਡੇ ਨੇ ਉਹਦੇ ਮੇਰੇ ਕਹਿਣ ਦਾ ਮਤਲਬ ਇਹ ਕਿ ਜਦੋਂ ਅਸੀਂ ਸਾਰੇ ਰੂਟਾ ਸਾਰੇ ਜਿੰਨੇ ਹਾਈਵੇ ਪੰਜਾਬ ਦੇ ਨੇ ਸਾਰਿਆਂ ਦੇ ਬੱਸਾ ਲਾ ਦਾਂਗੇ ਇੱਕ ਚਿੜੀ ਨਹੀਂ ਫੜਕਣੀ ਫਿਰ ਅਸੀਂ ਆਪਣੀ ਜਥੇਬੰਦੀ ਵੱਲੋਂ ਪੰਜਾਬ ਸਰਕਾਰ ਨੂੰ ਅਜੇ ਬੇਨਤੀ ਕਰਦੇ ਆ ਕਿ ਜਿਹੜਾ ਟੈਂਸਲ ਆਇਆ ਇਹਨੂੰ ਵਾਪਸ ਕੀਤਾ ਜਾਵੇ ਜਿਹੜੇ ਸਾਡੇ ਗਲਤ ਪਰਮਟ ਚੱਲ ਰਹੇ ਨੇ ਪੰਜਾਬ ਦੇ ਵਿੱਚ ਉਧਰ ਸਰਕਾਰ ਦਾ ਕੋਈ ਧਿਆਨ ਨਹੀਂ ਆ ਜਿੱਤੇ ਅਸੀਂ ਲਿਖ ਲੈ ਕੇ ਦਿੱਤਾ ਨੇ ਕਿ ਇੱਥੇ ਪਰਮਟ ਗਲਤ ਚੱਲ ਰਿਹਾ ਇਹਨਾਂ ਨੂੰ ਬੰਦ ਕੀਤਾ ਜਾਵੇ ਉਹ ਅੱਜ ਤੱਕ ਬੰਦ ਨਹੀਂ ਕੀਤਾ ਇਹ 50 ਦਿਨਾਂ ਦੇ ਵੇਲੇ ਦੀ ਨੋਟੀਫਿਕੇਸ਼ਨ ਜਾਰੀ ਕਰਤਾ ਇਹ 1.5 ਮਹੀਨੇ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜਾ ਅੱਜ ਅਲਟੀਮੇਟਮ ਦਿੱਤਾ ਪੂਰੇ ਪੰਜਾਬ ਦੇ ਵਿੱਚ ਮੈਂ ਜਾਊਂਗਾ ਪੂਰੇ ਪੰਜਾਬ ਦੇ ਸਾਡੇ ਨਮਾਇंदे ਸੀਨੀਅਰ ਮੀਰ ਪ੍ਰਧਾਨ ਉਪ ਪ੍ਰਧਾਨ ਸਰਟੀ ਸਾਹਿਬ ਪੰਜਾਬ ਦੇ ਸੀਨੀਅਰ ਮੀਰ ਪ੍ਰਧਾਨ ਸਾਡੇ ਨਾਲ ਸਾਰੇ ਖੜੇ ਨੇ ਹੁਸ਼ਿਆਰਪੁਰ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਪਹਿਲੇ ਦਿਨ ਚੇਤਾਵਨੀ ਦੇਣ ਆਏ ਆ ਕਿ ਇਹਨੂੰ ਵਾਪਸ ਕਰੋ ਨਹੀਂ ਤੇ ਇੱਕ ਦਿਨ ਨਾਲ ਪੱਥਰਾਂ ਦੇ ਨਾਲ ਅਸੀਂ ਇੱਕ ਦਿਨ ਨਾਲ ਪੱਥਰਾਂ ਦਾ ਜਵਾਬ ਤੁਹਾਨੂੰ ਦੇਵਾਂਗੇ